ਇੱਕ ਸਾਉਣ ਦਾ ਮਹੀਨਾ, ਦੂਜਾ ਪੇਕਿਆਂ ਦਾ ਪਿੰਡ। ਇੱਕ ਸਾਉਣ ਦਾ ਮਹੀਨਾ, ਦੂਜਾ ਪੇਕਿਆਂ ਦਾ ਪਿੰਡ। ਉੱਤੋਂ ਤੀਆਂ ਵਾਲਾ ਆ ਗਿਆ ਤਿਉਹਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ। ਮਸਾਂ ਮਾਹੀ ਨੇ ਮਹੀਨੇ ਲਈ ਪੇਕੇ ਛੱਡਿਆ, ਮਸਾਂ ਸੱਸ ਚੰਦਰੀ ਦਾ ਨੀ ਮੈਂ ਜਿਉਣ ਵੱਢਿਆ। ਮਸਾਂ ਮਾਹੀ ਨੇ ਮਹੀਨੇ ਲਈ ਪੇਕੇ ਛੱਡਿਆ, ਮਸਾਂ ਸੱਸ ਚੰਦਰੀ ਦਾ ਨੀ ਮੈਂ ਜਿਉਣ ਵੱਢਿਆ। ਬਾਬਲੇ ਦਾ ਘਰ ਨਹੀਂ ਸਹੁਰਿਆਂ ਦਾ ਡਰ, ਬਾਬਲੇ ਦਾ ਘਰ ਨਹੀਂ ਸਹੁਰਿਆਂ ਦਾ ਡਰ, ਤਾਈਓ ਕੁੜੀਆਂ 'ਚ ਹੋ ਗਈ ਸਰਦਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ। ਜਿਹੜੀ ਗਿੱਧਿਆਂ ਦੇ ਵਿੱਚ ਨਾ ਧਮਾਲ ਪਾ ਸਕੇ, ਤੰਦ ਚਰਖੇ ਤੇ ਨਾ ਤਰਿੰਜਣ 'ਚ ਪਾ ਸਕੇ। ਜਿਹੜੀ ਗਿੱਧਿਆਂ ਦੇ ਵਿੱਚ ਨਾ ਧਮਾਲ ਪਾ ਸਕੇ, ਤੰਦ ਚਰਖੇ ਤੇ ਨਾ ਤਰਿੰਜਣ 'ਚ ਪਾ ਸਕੇ, ਹੈ ਨੀ ਉਹ ਪੰਜਾਬੀ ਮੁਟਿਆਰ। ਗਿੱਧੇ ਵਿੱਚ ਮੈਂ ਨੱਚਦੀ, ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ। ਗਿੱਧਾ ਭੰਗੜਾ ਪੰਜਾਬ ਦੀ ਨਿਸ਼ਾਨੀ ਆ, ਸਾਡੇ ਗਿੱਧੇ ਦਾ ਨਾ ਜੱਗ ਤੇ ਕੋਈ ਸਾਨੀ ਆ। ਗਿੱਧਾ ਭੰਗੜਾ ਪੰਜਾਬ ਦੀ ਨਿਸ਼ਾਨੀ ਆ, ਸਾਡੇ ਗਿੱਧੇ ਦਾ ਨਾ ਜੱਗ ਉੱਤੇ ਕੋਈ ਸਾਨੀ ਆ। ਸੱਚੀ ਗੱਲ ਕਹਿੰਦਾ ਖੇੜੀ ਵਾਲਾ ਸਰਦੂਲ, ਸੱਚੀ ਗੱਲ ਕਹਿੰਦਾ ਖੇੜੀ ਵਾਲਾ ਸਰਦੂਲ, ਗਿੱਧਾ ਭੰਗੜਾ ਪੰਜਾਬ ਦਾ ਸ਼ਿੰਗਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ।